ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ, ਰਸਤੇ 'ਚ ਅਰਬ ਦੀ ਖਾੜੀ ਦੇ ਵਿੱਚ ਆਪਣੇ ਜਹਾਜ਼ ਸ਼ਿਪ ਦੇ ਵਿੱਚ ਦਮ ਤੋੜ ਗਿਆ ਸੀ।
ਬਹੁਤ ਸੁੰਦਰ ਕਥਾ ਜੀ ਬਾਬਾ ਜੀ ਦੀ ਸੁਣੋ।
ਜਦ ਚੱਲਣ ਲੱਗਿਆ ਸੀ ਯੂਨਾਨ ਤੋਂ, ਮਾਂ ਨੇ ਆਖਿਆ ਸੀ, ਜਲਦੀ ਆਵੇਂ, ਕਿਧਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾ ਰਹਿ ਜਾਣ। ਤੇ ਸਿਕੰਦਰ ਕਹਿੰਦਾ, ਮਾਂ ਮੈਂ ਛੇਤੀ ਆਵਾਂਗਾ, ਬਹੁਤ ਜਲਦੀ ਆਵਾਂਗਾ, ਤੂੰ 3 ਮਹੀਨਿਆਂ ਤੋਂ ਬਾਅਦ ਬੂਹੇ ਤੇ ਖੜੀ ਹੋ ਕੇ ਮੇਰੀ ਉਡੀਕ ਕਰੇ, ਮੈਂ ਜਲਦੀ ਆਵਾਂਗਾ। 3 ਮਹੀਨੇ ਕੀ ਲੰਘ ਗਏ, 4-5 ਮਹੀਨੇ, ਰੋਜ਼ ਵਿਚਾਰੀ ਬੂਹੇ ਤੇ ਖੜੀ ਹੁੰਦੀ ਹੈ, ਦੇਖਦੀ ਹੈ ਸਿਕੰਦਰ ਨੂੰ, ਅੱਜ ਆਵੇਗਾ, ਕੱਲ੍ਹ ਆਵੇਗਾ। ਜਦ